ਹਰਜਿੰਦਰ ਸਿੰਘ tạmੀ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫੇ ਨੇ ਪੰਥਕ ਸਫਾਂ 'ਚ ਪੁਚਾਲ ਮਚਾ ਦਿੱਤਾ ਹੈ। tạmੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਪੂਰੇ ਜ਼ੋਰਾਂ 'ਤੇ ਕੀਤੀਆਂ ਜਾ ਰਹੀਆਂ ਨੇ। ਚਾਹੇ ਖੁਦ ਅਸਤੀਫਾ ਦੇ ਚੁੱਕੇ ਕਿਰਪਾਲ ਸਿੰਘ ਬਡੂੰਗਰ ਹੋਣ, ਅਕਾਲੀ ਦਲ ਦੀ ਦਿੱਲੀ ਕਾਈ ਦੀ ਮਹਿਲਾ ਵਿੰਗ ਦੀ ਪ੍ਰਧਾਨ ਬੀਬੀ ਰਣਜੀਤ ਕੌਰ ਹੋਣ ਜਾਂ ਫਿਰ ਖੁਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਹੋਣ, ਹਰ ਕਿਸੇ ਦੇ ਵੱਲੋਂ tạmੀ ਨੂੰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਆਪਣਾ ਅਸਤੀਫਾ ਵਾਪਸ ਲੈ ਲੈਣ। ਹਾਲਕਿ ਇਸ ਤੇ ਤਾਮੀ ਦਾ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਇੱਕ ਵਫਦ ਦੇ ਵੱਲੋਂ ਵੀ ਤਾਮੀ ਦੇ ਨਾਲ ਮੁਲਾਕਾਤ ਕਰੇ ਕੀਤੀ ਗਈ ਸੀ ਇਸੇ ਵਿਚਾਲੇ ਹੁਣ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਵੀ ਖੁਦ ਤਾਮੀ ਦੇ ਘਰ ਪਹੁੰਚੇ ਨੇ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਾਲਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਜੀਠੀਆ ਨੇ ਮੁਲਾਕਾਤ ਬਾਰੇ ਕੋਈ ਵੀ ਖੁਲਾਸਾ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹਨਾਂ ਦਾ ਤਾਮੀ ਨਾਲ ਖਾਸ ਰਿਸ਼ਤਾ ਹੈ ਇਸ ਮੌਕੇ ਮਜੀਠੀਆ ਨੇ ਹੋਰ ਕੀ ਕੁਝ ਕਿਹਾ ਤੁਸੀਂ ਇੱਕ ਵਾਰ ਉਹ ਵੀ ਸੁਣ ਲਓ ਦਿੱਪਤੀ ਸ਼ਰੋਮਨੀ ਅਕਾਲੀ ਦਲ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪ ਦੀ ਬੜਮੁਲੀਆ ਸੇਵਾ ਨਿਭਾਉਂਦੇ ਰਹੇ ਐ ਇਚਲੀ ਮੈਂ ਅਜ ਉਹਨਾਂ ਦੇ ਘਰੇ ਪਹਿਲੀ ਵਾਰੀ ਤਾਂ ਆਇਆ ਨਹੀਂ ਜੀ ਐਨਾ ਵੀ ਬੜੀ ਯਾਰੀ ਆਇਆਂ ਗਾਂ ਵੀ ਬੜੀ ਯਾਰੀ ਆਉਂਗਾ ਹੁਣ ਤੈਨੂੰ ਆਈ ਆ ਜੀ ਕਾ ਕੇ ਘਰ 'ਚ ਮੈਂ ਕੀ ਗੱਲ ਕਰਦਾ ਜਾਂਦਾ ਤੂੰ ਨੀ ਪਹਿਲਾਂ ਆਪਦੇ ਘਰ ਦੀਆਂ ਗੱਲਾਂ ਮੈਨੂੰ ਦੱਸੋ ਫਿਰ ਮੈਂ ਤੁਹਾਨੂੰ ਆਪਦੇ ਘਰ ਦੀਆਂ ਗੱਲਾਂ ਦੱਸਾਂ ਮੈਂ 100 ਗੱਲਾਂ ਕਰਦਾ ਮੈਂ ਤਾਂ ਪਦਾਵ ਨਹੀਂ ਇਸਤਿਫਾ ਉਸ ਵਾਕ ਨੂੰ ਦਿੱਤਾ ਥੋੜੇ ਮਨ ਕੇ ਅਸਲ ਜੇ ਤੂੰ ਹੀ ਬਣਾਉਣੀ ਹੈ ਚਟਪਟੀ ਖਬਰ ਹੁਣ ਚਟਪਟੀ ਖਬਰ ਜੀ ਨੇ ਬਣਾਉਣੀ ਹੈ ਉਹਦੇ ਲਈ ਇਸਤਿਫਾ ਮੁੱਦਾ ਮੇਰੇ ਲਈ ਸਾਡਾ ਪਰਿਵਾਰ ਹੈ ਉਹਦੇ ਲਈ ਹੈ ਇਹ ਉਹ ਮੁੱਦਾ ਸਰ ਦੇਖੋ ਮੈਂ ਇਸ ਗੱਲ ਨੂੰ ਵੈਲਕਮ ਕਰਦਾ ਏ ਇਹ ਔਰ ਅੱਜ ਜੋ ਆ ਬਣੇਕਾਰ ਦੀ ਜੇਬ ਚ ਪੈ ਡਿ ਸੱਜਨ ਕੁਮਾਰ ਨੂੰ ਉਸ ਹیثیت ਤੇ ਪਹੁੰਚਾਉਣ ਵਾਲੀ ਕਾਂਗਰਸ ਪਾਰਟੀ ਸੱਜਨ ਕੁਮਾਰ ਇਜ਼ ਨੋਬਡੀ ਮਗਰ ਸੱਜਨ ਕੁਮਾਰ ਦੀ ਪਛਾਣ ਬਣਾਈ ਗਾਂਧੀ ਪਰਿਵਾਰ ਤੇ ਅੱਜ ਸੱਜਨ ਕੁਮਾਰ ਨੂੰ ਜੇ ਉਮਰ ਕਾਇਦ ਹੋਈ ਹੈ ਤੇ ਕਿਤੇ ਨਾ ਕਿਸੇ ਇੱਕ ਤਰੀਕੇ ਨਾਲ ਉਹ ਕਾਂਗਰਸ ਪਾਰਟੀ ਦੀ ਔਰ ਗਾਂਧੀ ਪਰਿਵਾਰ ਦੀ ਵੀ ਇਨਡਾਈਟਮੈਂਟ ਹੋਈ ਔਰ ਇਸੇ ਲਈ ਸੱਜਨ ਕੁਮਾਰ ਹੋ ਗਏ ਐਜਕੇਐਲ ਭਗਤ ਹੋ ਕੇ ਹੋਰ ਕਈ ਕਾਂਗਰਸੀ ਲੀਡਰ ਹੋ ਕੇ ਜਿਨ੍ਹਾਂ ਨੂੰ ਉਸ ਵੇਲੇ ਬਚਾਇਆ ਕਿਨੇ ਸੀ ਗਾਂਧੀ ਪਰਿਵਾਰ ਅੱਜ ਉਹਨਾਂ ਦੇ ਸਾਰਿਆਂ ਦਾ ਪਰਦਾ ਫਾਸ਼ ਹੋਇਆ ਔਰ ਮੈਂ ਸਮਝਦਾ ਹਾਂ ਰਾਹੁਲ ਗਾਂਧੀ ਨੂੰ ਕਾਂਗਰਸ ਪਾਰਟੀ ਨੂੰ ਆਪ ਦੇ ਕੀਤੇ ਦੀ ਮਾਫੀ ਮੰਗਣੀ ਚਾਹੀਦੀ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਉਸ 84 ਚ ਵੀ ਇਹਨੂੰ ਬਚਾਇਆ ਉਸ ਤੋਂ ਬਾਅਦ ਇਹਨੂੰ ਵਜੀਰੀ ਵੀ ਦਿੱਤੀ ਮੈਂਬਰ ਪਾਰਲੀਮੈਂਟ ਵੀ ਬਣਾਇਆ ਆ ਐਜਕੇਐਲ ਭਗਤ ਨੂੰ ਇੱਕ ਹੋਰ ਜਗਦੀਸ਼ ਟੈਟਲਰ ਉਹਨੂੰ ਵੀ ਦਿੱਹੀ ਗਏ ਆ ਇਸ ਲਈ ਇਹ ਬੜਾ ਕਲੀਅਰ ਹੈ ਕਿ ਇਹ ਕਾਂਗਰਸ ਪਾਰਟੀ ਉਹਦੋਂ ਇਹਨਾਂ ਨੂੰ ਬਚਾਉਂਦੀ ਹੈ ਤਦੇ ਇਹਨਾਂ ਸਮਾਂ ਲੱਗ ਗਿਆ। ਔਰ ਇਸ ਸਜ਼ਾ ਦੀ ਮੈਂ ਸਮਝਦਾ ਹਾਂ ਇੱਕ ਵੈਲਕਮ ਕਰਦਾ ਕਿਉਂਕਿ 3000 ਤੋਂ ਵੱਧ ਦਿੱਲੀ 'ਚ નિર્ਦੋਸ਼ ਬੱਚੇ ਬੱਚੀਆਂ ਨੂੰ ਮਾਰਿਆ ਗਿਆ ਸੀਗਾ, ਇੱਜ਼ਤਾਂ ਲੁੱਟੀਆਂ ਗਈਆਂ ਸੀ ਗੁਰੂ ਘਰ ਤੇ ਅੱਗਾਂ ਲਾਈਆਂ ਗਈਆਂ ਸਨ, ਬਹੁਤ ਕੁਝ ਹੋਇਆ ਹੈ ਜੋ ਮਗਰ ਬਹੁਤ ਦੇਰ ਬਾਅਦ ਇਹ ਫੈਸਲਾ ਆਇਆ ਇਸ ਲਈ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ ਆਲਸੋ ਇਹ ਠੀਕ ਆ ਕਿ ਅੱਜ ਆਇਆ ਹੁਦਾ ਸੀ ਵੈਲਕਮ ਕਰਦੇ ਆ ਮਗਰ ਜਿਨ੍ਹਾਂ ਲੋਕਾਂ ਨੇ ਜਸਟਿਸ ਵੇਖਣਾ ਸੀ ਉਹ ਤਾਂ ਅੱਜ ਸ਼ਾਇਦ ਇਹ ਮਾਨੀ ਸੰਸਾਰ ਨੂੰ ਆਲਮਦਾ ਕਹਿ ਕੇ ਸੋ ਜਸਟਿਸ ਸ਼ੁੱਡ ਬੀ ਪ੍ਰੌਮਪਟ ਜਸਟਿਸ ਸ਼ੁੱਡ ਬੀ ਡਿਲੀਵਰਡ ਮੌਕੇ ਦੀ ਮੌਕੇ ਫੇਰ ਤਾਂ ਉਹ ਲੋਕਾਂ ਦੇ ਕਲੇਜਾਂ ਨੂੰ ਕੰਡ ਪੈਂਦੀ ਜੀ ਪੀਟੀ ਸਾਹਿਬ ਲਗਾਤਾਰ 3 ਸਾਲ ਹੋ ਗਏ ਸਰਕਾਰ ਨੂੰ ਸਤਾ ਦੇ ਵਿੱਚ ਜਦੋਂ ਵੀ ਕੋਈ ਹਰ ਦਾ ਸਾਹਮਣਾ ਕਰਨਾ ਪੈਂਦਾ ਜਾਂ ਕੁਝ ਵੀ ਆਂਦਾ ਜਾਂ ਹੁਣ ਚਰਚਾ ਹੋ ਰਹੀ ਵੀ ਭਗਵੰਤਪਾਨ ਨੂੰ ਸੀਐਮ ਦੇ ਅਹੁਦੇ ਤੋਂ ਵੀ ਸੱਚੀਂ ਕਰਦਾ ਤਾਂ ਉਦੋਂ ਫੇਰ ਬਦਲਣ ਦੀ ਗੱਲ ਕੀਤੀ ਜਾਂਦੀ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਪ੍ਰਸ਼ਾਸਨ ਚਾਦੂ ਹੋ ਜੂਗਾ ਸਭ ਕੁਝ ਗੰਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਜਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਇਹ ਮੋਢਾ ਮੁੱਖ ਮੰਤਰੀ ਵਾ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹੇ ਮਨੋਰ ਲਾਲ ਖੱਟਰ ਜੀ ਦੇ ਟੂ ਕੀ ਕੰਮ ਉਹ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਸਾਰਾ ਕੁਝ ਭਗਵੰਤ ਮਾਨ ਤੇ ਛਿੱਟ ਕੇ ਨਵਾਂ ਮੁਚੇਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ-ਕੌਣ ਰਿਆ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀਆ ਵਾਲਾ ਤੇ ਚਾਹੇ ਭਗਵੰਤ ਮਾਨ ਮੈਂ ਤਾਂ ਪੰਜਾਬ ਨੂੰ ਪੁੱਛਦਾ ਆਹ ਬਿਲਕੁਲ ਤੁਸੀਂ ਇਹ ਕੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਹੈ ਬਾਹਰ ਕੀ ਗੱਲ ਹੋਈ ਹੈ ਜਿੱਦ ਦਿਨ ਡੈਮ ਤੇ ਆਇਆ ਆਹ ਉਧਰ ਕੀ ਹੋਇਆ ਦੱਸੋ ਮੈਨੂੰ ਬਹੁਤ ਕੁਝ ਹੋਇਆ ਸੀ ਫਿਰ ਬੋਰਦੇ ਕਿਉਂ ਨਹੀਂ ਤੁਸੀਂ ਮੀਡੀਆ ਵਾਲੇ ਉਹ ਚੋਹਾਲ ਡੈਮ ਹੈ ਨਾ ਜੀ ਜੀ ਸਰ ਐਕਚੁਅਲੀ ਸਿਕਿਉਰਿਟੀ ਕੀ ਹੋਇਆ ਦੱਸੋ ਤਿੰਨ ਵਾਰੀ ਅੱਜ ਮੈਂ ਕਹਿੰਦਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦਿਓ ਮੇਰੀ ਖਬਰ ਠੋਕ ਕੇ ਮੈਂ ਕਹਿੰਦਾ ਚੋਹਾਰ ਡੈਮ ਤੇ ਭਗਵੰਤ ਮਾਨ ਆਇਆ ਰਾਜਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੀਵ ਕੀਤਾ ਪਹਿਲਾਂ ਇਹਦੇ ਗੱਲਮੈਨ ਜਿਹੜਾ ਇਹਨੇ ਹਟਾਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾ ਉਹਦਾ ਉਹ ਕਮਰੇ 'ਚ ਵੜ ਗਿਆ ਇਹ ਆਪਸ 'ਚ ਕਹਿੰਦੇ ਝਪੜੋ ਝਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾ ਉਹਦਾ ਗਜ਼ਲ ਗਜ਼ਲਪ੍ਰੀਤਕੌਰ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬੇਹਿਮ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸਤਲਿਆ ਲੰਬਾ ਸਾਹਿਬ ਡੀਸੀ ਸਾਹਿਬ ਸਾਥ ਲੈ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਏ ਅਫਸਰਾਂ ਨਾਲ ਮਿਸਬੀਹਵ ਕੀਤਾ ਉਹਨੇ ਆਪ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਐ ਇਸੇ ਚੱਕਰ ਦੀ ਹੋਈ ਐ ਉਹਨੂੰ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਮਗਰ ਸ਼ਰਾਬ ਦੀ ਧੁੰਨ ਚ ਜੋ ਕੁਝ ਉੱਥੇ ਹੋਇਆ ਉਹ ਜਿਹੜਾ ਇਨਫਾਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਤਾਂ ਨਾਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹਦਾ ਕਨਸਟੀਟਿਊਸ਼ਨਲ ਪੋਸਟ ਚੋਂ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਜੀ ਜੋ ਰੋਲਾ ਮੈਨੂੰ ਕੋਲ ਖਬਰ ਹੁਣ ਨਹੀਂ ਹੈ ਹੈ ਕਿ ਨਹੀਂ ਹੈ ਮਗਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਸਲੀਅਤ ਇਹ ਹੈ ਕਿ ਪਰਸੋ ਬਟਿੰਡੇ ਚਰਾਬ ਪੀ ਲਈ ਸੀ ਬਾਦ ਅੱਜ ਐਨਕਾ ਪਾ ਕੇ ਆਏ ਆ ਕਿਉਂ ਪਾ ਕੇ ਆਏ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਕੋਈ ਬਿਮਾਰੀ ਹੈ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਂਕੂ ਫਿਰ ਕਹਿੰਦੇ ਜੀ ਦਸੋ ਮਜੀਠੀਏ ਨੂੰ ਕਿਵੇਂ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਫੋਟੇਜ ਜਾਣ ਤੋਂ ਪਤਾ ਲੱਗਿਆ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਆਫੋਲੋ ਜਾਂਨਾ ਫਿਰ ਕਹਿੰਦਾ ਮੈਂ ਪੀਤੇ ਬਣ ਰਿਹਾ ਸੀ ਜਹਾ ਤੂੰ ਤਾਂ ਮੈਂ ਡੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਿ ਦੋ ਹੁਣ ਜਦ ਤੱਕ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਐ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬੁਲਾਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆ ਵੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅਜਮਾ ਅਮਨ ਕਰੋੜੇ ਨੂੰ ਵੇਖ ਰਿਹਾ ਜੀ ਕਾ ਪੁੱਟੀਆਂ-ਵੱਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ 'ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕਰਪਸ਼ਨ ਹੋ ਨਹੀਂ ਰਹੀ ਤੁਹਾਨੂੰ ਹਲੇ ਦੱਸਣ ਦੀ ਲੋੜ ਹੈ ਸਭ ਤੋਂ ਹਰ ਵਿਭਾਗ ਵਿੱਚ ਕਰਪਸ਼ਨ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਤਾਂ ਪੁੱਛਦੇ ਨਹੀਂ ਧੰਮੀ ਸਾਹਿਬ ਨਾ ਮੈਂ ਕੀ ਗੱਲ ਕਿੱਕੇ ਨਹੀਂ ਕੀਤੀ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤੋਈ ਗੱਲ ਨਹੀਂ ਕਰਦਾ